Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਅ, ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਜੰਡਾਲੀ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਪੰਜਾਬ ਦੀ ਧੀ ਹੈ, ਜਿਹੜੀ ਇਸ ਪਿੰਡ ਦੀ ਧੀ ਹੈ, ਰੂਬੀ ਸਹੋਤਾ, ਜਿਹੜੇ ਕਿ ਕੈਨੇਡਾ ਦੇ ਵਿੱਚ ਚਾਰ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ ਨੇ ਤੇ ਇਸ ਵਾਰ ਮੈਂਬਰ ਆਫ ਪਾਰਲੀਮੈਂਟ ਬਣਨ ਤੇ ਉਹਨਾਂ ਨੂੰ ਨਿਆਂ ਮੰਤਰੀ ਬਣਾਇਆ ਗਿਆ। ਤੇ ਗੱਲਬਾਤ ਕਰ ਲੈਂਦੇ ਹਾਂ, ਪਰਿਵਾਰਕ ਮੈਂਬਰ ਤੇ ਪੂਰੀ ਪੰਚਾਇਤ ਮੌਜੂਦ ਹੈ ਇੱਥੇ ਤੇ ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦੇ ਨਾਲ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੈਨੂੰ ਜੀ ਆਰਡਰ ਕੈਪਟਨ ਜਸਪਾਲ ਸਿੰਘ।
ਅ, ਕੈਪਟਨ ਜੀ, ਕੀ ਕਹਿਣਾ ਚਾਹੋਗੇ, ਅ, ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਜੀ ਪੂਰਾ?
ਪਿੰਡ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਆ ਜੀ, ਬਹੁਤ ਜ਼ਿਆਦਾ।
ਠੀਕ ਹੈ ਜੀ।
ਅਸੀਂ ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਕੀਤਾ ਵਾ, ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਕਿ ਉਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਵਿੱਚ ਰੱਖਣ ਤੇ ਉਹ ਅਮ, ਮਤਲਬ ਉੱਥੇ ਦੇ ਮੁੱਖ ਮੰਤਰੀ ਬਣਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਅ, ਉਹ ਮੈਂਬਰ ਆਫ ਪਾਰਲੀਮੈਂਟ ਨੇ ਤੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਅੱਛਾ, ਫਿਰ ਅ, ਇੱਥੋਂ ਪਰਿਵਾਰ ਜਿਹੜਾ ਜਾਂਦਾ ਹੈ, ਅ, ਕਿਹੜੇ ਸੰਨ ਦੇ ਵਿੱਚ ਜਾਂਦਾ ਜੀ ਇੱਥੋਂ?
ਇਹ ਤਿਹੱਤਰ ਬਹੱਤਰ ਚ
ਚਲੇ ਗਏ ਸੀ ਇੱਥੋਂ। ਠੀਕ ਹੈ ਜੀ। ਇੱਥੇ ਵੀ ਫਿਰ ਪਿੰਡ ਦੀ ਸਿਆਸਤ ਦੇ ਵਿੱਚ ਸਰਗਰਮ ਰਹੇ ਨੇ?
ਪੂਰਾ ਐਨ ਜੀ, ਮੌਜੂਦਾ ਸਰਪੰਚ ਰਹੇ ਨੇ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ। ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ?
ਹਾਂਜੀ।
ਠੀਕ ਹੈ। ਕਿਉਂਕਿ ਦਰਸ਼ਕੋ, ਮੈਂ ਦੱਸ ਦਵਾਂ ਤੁਹਾਨੂੰ ਕਿ ਉੱਨੀ ਸੌ ਉਨਾਸੀ ਦੇ ਵਿੱਚ ਰੂਬੀ ਸਹੋਤਾ ਜੀ ਦਾ ਜਨਮ ਹੁੰਦਾ ਹੈ, ਕੈਨੇਡਾ ਦੀ ਜੰਮਪਲ ਨੇ ਤੇ ਸਾਡੇ ਨਾਲ ਹੋਰ ਵੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ ਇਸ ਮਾਮਲੇ ਬਾਰੇ ਜੀ?
ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ ਵੀ ਸਾਡੀ ਭੈਣ ਆ ਉਹ ਰੂਬੀ ਸਹੋਤਾ, ਜਿਹੜੀ ਐਡੀ ਉੱਚੀ ਪਦਵੀ ਤੇ ਗਏ ਨੇ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੀ ਪੰਚਾਇਤ।
ਠੀਕ ਹੈ ਜੀ।
ਤੇ ਅੱਗੇ ਵਾਸਤੇ ਨੂੰ ਮੁੱਖ ਮੰਤਰੀ ਵੀ ਬਣ ਦੇਖ ਦੇਖਣਾ ਚਾਹੁੰਦੇ ਹਾਂ ਅਸੀਂ।
ਠੀਕ ਹੈ ਜੀ। ਤੇ ਅ, ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਅਵਤਾਰ ਸਿੰਘ, ਸਾਬਕਾ ਸਰਪੰਚ।
ਹਾਂਜੀ ਅਵਤਾਰ ਸਿੰਘ ਜੀ, ਅ, ਪੂਰਾ ਖੁਸ਼ੀ ਵਾਲਾ ਮਾਹੌਲ ਹੈਗਾ ਹੈ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਬਹੁਤ ਖੁਸ਼ੀ ਹੈ ਜੀ ਸਾਰੇ ਨਗਰ ਨੂੰ। ਪਹਿਲਾਂ ਵੀ ਲੱਡੂ ਵੰਡੇ, ਪਾਠ ਕਰਵਾਇਆ ਗੁਰੂ ਘਰ, ਅਰਦਾਸ ਕਰਾਈ, ਸਾਰਾ ਨਗਰ ਇਕੱਠਾ ਹੋਇਆ ਜੀ।
ਠੀਕ ਹੈ ਜੀ।
ਬਾਕੀ ਇੱਕ ਹੋਰ ਹੁਣ ਪਤਾ ਲੱਗਾ ਜੀ, ਥੋੜੇ ਦਿਨ ਪਹਿਲਾਂ ਕਬੱਡੀ ਦੇ ਵੀਜ਼ੇ ਲਵਾਏ ਸੀਗੇ ਫ- ਫੈਡਰੇਸ਼ਨ ਨੇ, ਨੌ ਮੁੰਡਿਆਂ ਦੇ ਵੀਜ਼ੇ ਰ- ਰੱਦ ਹੋ ਗਏ ਕਿਸੇ ਕਾਰਨ।
ਹਾਂਜੀ। ਰੱਦ ਹੋ ਗਏ। ਠੀਕ ਹੈ ਜੀ।
ਉਹਨਾਂ ਨੇ ਵੀ ਹੈਲਪ ਕਰਕੇ ਰੂਬੀ ਸਹੋਤਾ ਨੇ ਵੀਜ਼ੇ ਲਵਾ ਕੇ ਦਿੱਤੇ ਜੀ।
ਠੀਕ ਹੈ।
ਹੋਰ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਸਾਡਾ ਕਨੈਕਟ ਨੰਬਰ ਲੈ ਸਕਦਾ, ਸਾਨੂੰ ਮਿਲ ਸਕਦਾ ਜੀ।
ਠੀਕ ਹੈ ਜੀ।
ਸਾਡਾ ਜੱਦੀ ਪਿੰਡ ਜੰਡਾਲੀ ਕਲਾਂ, ਮੈਂ ਸਾਬਕਾ ਸਰਪੰਚ ਹਾਂ ਅਵਤਾਰ ਸਿੰਘ। ਕਿਸੇ ਤਰ੍ਹਾਂ ਦੀ ਉਹਨਾਂ ਦੀ ਮਦਦ ਦੀ ਕਿਸੇ ਨੂੰ ਲੋੜ ਆ ਰੂਬੀ ਸਹੋਤਾ ਦੇ ਪਰਿਵਾਰ ਕੰਨੀਓ, ਅਸੀਂ ਹਰ ਟਾਈਮ ਚੌਵੀ ਘੰਟੇ ਕ- ਕਰਾਉਣ ਨੂੰ ਤਿਆਰ ਹਾਂ।
ਜੀ। ਠੀਕ ਹੈ ਜੀ। ਤੇ ਫਿਰ ਇੱਥੇ ਪਰਿਵਾਰਕ ਮੈਂਬਰ ਨੇ ਜਿਹੜੇ ਕਿਹੜੇ ਕਿਹੜੇ ਨੇ ਜੀ ਇੱਥੇ?
ਇੱਥੇ ਦਾ ਜੀ ਉਹਨਾਂ ਦਾ ਇੰਚਾਰਜ ਤੇ ਸਮਝ ਲਓ ਚਾਹੇ ਭਰਾ ਸਮਝ ਲਓ ਦਰਸ਼ਨ ਸਿੰਘ ਪੰਧੇਰੀ ਨੇ।
ਠੀਕ ਹੈ ਜੀ।
ਸਾਡਾ ਸਾਰਾ ਗਰੁੱਪ ਹੀ ਹੈ ਤਕਰੀਬਨ।
ਠੀਕ ਹੈ ਜੀ।
ਸਾਡੇ ਨਾਲ ਸਾਹ ਮਾਰ ਜਿਵੇਂ ਹੁਣ ਸਰਪੰਚੀ ਸੀ ਇੱਕ ਅਸੀਂ ਇਹਨੂੰ ਖੜਾ ਕਰਿਆ ਸੀ ਮੱਘਰ ਸਿੰਘ ਦੀ ਨੋਹ ਨੂੰ, ਉਹਦੇ 'ਚ ਵੀ ਸਾਨੂੰ ਸਹਿਯੋਗ ਦਿੱਤਾ ਉਹਨਾਂ ਨੇ।
ਜੀ। ਜੀ। ਠੀਕ ਹੈ ਜੀ।
ਬਾਕੀ ਸਾਡਾ ਅਮਰਿੰਦਰ ਸਿੰਘ ਬਬਲੂ ਆ ਜੀ।
ਠੀਕ ਹੈ।
ਸਾਰਾ ਵਰਕ ਜੋ ਵੀ ਕੰਮ ਹੋ ਰਿਹਾ, ਪੰਚਾਇਤ ਬਣਾਉਣੀ, ਕੋਈ ਅਸੀਂ ਰਾਏ ਨਹੀਂ ਕਰਦੇ ਹਾਂ। ਸਾਡਾ ਇਹ ਸਾਰਾ ਪਰਿਵਾਰ ਆ ਜੀ, ਇਹਨਾਂ ਵੀਡੀਓ ਚ ਆ ਰਿਹਾ।
ਠੀਕ ਹੈ ਜੀ।
ਸਾਰੇ ਰਾਏ ਮਸ਼ਵਰੇ ਨਾਲ ਹੀ ਕੰਮ ਕਰਦੇ ਹਾਂ, ਉਹਨਾਂ ਦੀ ਸਲਾਹ ਸਾਡੇ ਨਾਲ ਹੁੰਦੀ ਆ।
ਠੀਕ ਹੈ ਜੀ। ਤੇ ਅਮਰਿੰਦਰ ਸਿੰਘ ਬਬਲੂ ਜੀ ਵੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਅਹ, ਕਿਵੇਂ ਦੇਖਦੇ ਹੋ ਪੂਰੇ ਖੁਸ਼ੀ ਵਾਲੇ ਮਾਹੌਲ ਨੂੰ ਜੀ?
ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਜੀ।
ਠੀਕ ਹੈ ਜੀ।
ਇਹ ਪਿੰਡ ਜੰਡਾਲੀ ਕਲਾਂ ਅ, ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ ਆ।
ਜੀ। ਜੀ।
ਇਸ ਪਿੰਡ ਦੇ ਜਿਹੜੇ ਧੀ ਨੇ, ਸਾਡੇ ਸਿਸਟਰ ਨੇ ਰੂਬੀ ਸਹੋਤਾ ਜੀ, ਚਾਰ ਵਾਰ ਐਮਪੀ ਬਣਨਾ ਹੀ ਪਹਿਲਾਂ ਬਹੁਤ ਵੱਡੀ ਗੱਲ ਆ ਔਰ ਇੰਨੀ ਨਿੱਕੀ ਉਮਰ ਦੇ ਵਿੱਚ ਚਾਰ ਵਾਰ ਮੈਂਬਰ ਪਾਰਲੀਮੈਂਟ।
ਜੀ। ਜੀ। ਬਹੁਤ ਵੱਡੀ ਗੱਲ ਹੈ। ਠੀਕ ਹੈ।
ਉਸ ਤੋਂ ਬਾਅਦ ਏਡੀ ਵੱਡੀ ਅ, ਜ਼ਿੰਮੇਵਾਰੀ ਉਹਨਾਂ ਨੂੰ ਜਿਹੜੀ ਕੈਨੇਡਾ ਗਵਰਨਮੈਂਟ ਨੇ ਦਿੱਤੀ ਆ, ਉਹਨਾਂ ਨੂੰ ਮਿਨਿਸਟਰੀ ਦੇ ਵਿੱਚ ਉਹਨਾਂ ਨੇ ਲੈਤਾ ਹੈਗਾ ਜੀ।
ਠੀਕ ਹੈ।
ਤੇ ਇਹ ਪੰਜਾਬ ਲਈ, ਇੰਡੀਆ ਲਈ, ਸਾਡੇ ਪਿੰਡ ਲਈ ਤਾਂ ਮਾਣ ਵਾਲੀ ਗੱਲ ਹੈਗੀ ਹੈਗੀ ਆ, ਪੰਜਾਬ ਤੇ ਇੰਡੀਆ ਦਾ ਨਾਮ ਵੀ ਰੌਸ਼ਨ ਕੀਤਾ।
ਠੀਕ ਹੈ ਜੀ।
ਤੇ ਉਹਨਾਂ ਦਾ ਵਰਕ ਕਰਨ ਦਾ ਤਰੀਕਾ ਵੀ ਬਹੁਤ ਵੱਖਰਾ।
ਜੀ।
ਵੈਸੇ ਤਾਂ ਜਿਹੜਾ ਸਿਆਸਤਦਾਨ ਹੁੰਦਾ ਉਹ ਚੌਵੀ ਘੰਟੇ ਲੋਕਾਂ ਲਈ ਸਮਰਪਿਤ ਹੁੰਦਾ, ਪਰ ਕੁਝ ਆਫਿਸ ਟਾਈਮ ਹੁੰਦੇ ਆ ਜਿਹੜੇ ਦਸ ਬਾਰਾਂ ਘੰਟੇ ਚੱਲਦਾ।
ਜੀ। ਚੱਲਦੇ ਨੇ ਜੀ।
ਉਹਨਾਂ ਦਾ ਆਫਿਸ ਚੌਵੀ ਘੰਟੇ ਖੁੱਲ੍ਹਾ ਰਹਿੰਦਾ।
ਠੀਕ ਹੈ ਜੀ।
ਚੌਵੀ ਘੰਟੇ 'ਚ ਕੋਈ ਵੀ ਬੰਦੇ ਨੂੰ ਕੋਈ ਵੀ ਨੀਡ ਆ, ਕਿਸੇ ਨੂੰ ਹੈਲਪ ਚਾਹੀਦੀ ਆ, ਤਾਂ ਉਹ ਚੌਵੀ ਘੰਟੇ ਉਹਦੀ ਹੈਲਪ ਲਈ ਉਹਨਾਂ ਦੀ ਟੀਮ ਕੈਨੇਡਾ ਦੇ ਵਿੱਚ ਬੈਠੀ ਹੈਗੀ ਆ।
ਠੀਕ ਹੈ ਜੀ।
ਬਾਕੀ ਪਿੰਡ ਦੀ ਜਿਹੜੀ ਗੱਲ ਆ, ਪਹਿਲਾਂ ਸਰਪੰਚ ਸਾਹਿਬ ਨੇ ਦੱਸਿਆ, ਹੋਰ ਵੀ ਅ, ਸੱਜਣ ਬੋਲੇ ਨੇ ਤੇ ਦਰਸ਼ਨ ਅੰਕਲ ਨੇ, ਉਹਨਾਂ ਦੇ ਅ, ਪਰਿਵਾਰਕ ਮੈਂਬਰ ਨੇ, ਬਹੁਤ ਕਲੋਜ਼ ਨੇ।
ਜੀ।
ਹਰ ਰੋਜ਼ ਇਹਨਾਂ ਦੀ ਅ, ਰੂਬੀ ਸਹੋਤਾ ਜੀ ਦੇ ਫਾਦਰ ਸਾਹਿਬ ਸਰਦਾਰ ਹਰਵੰਸ ਸਿੰਘ ਜੀ ਹੋਰੀ ਨੇ, ਉਹਨਾਂ ਨਾਲ ਹਰ ਰੋਜ਼ ਗੱਲ ਹੁੰਦੀ ਆ, ਹੋਰ ਵੀ ਪਤਵੰਤਿਆਂ ਨਾਲ ਹੁੰਦੀ ਆ।
ਜੀ।
ਇੰਡੀਆ ਆਉਂਦੇ ਆ, ਸਾਡੇ ਨਾਲ ਵੀ ਬੈਠਦੇ ਆ, ਸਾਡਾ ਵੀ ਹਰ ਅ, ਗੱਲ ਸੁਣਦੇ ਆ।
ਠੀਕ ਹੈ ਜੀ।